ਵਿਸ਼ਾ ਵਿਗਿਆਨ, ਪਾਠ ਨੰਬਰ 13, ਪਾਣੀ ਜੀਵਨ ਦਾ ਆਧਾਰ। ਹਾਂਜੀ ਬੱਚਿਓ, ਇਸ ਵਿੱਚ ਆਪਾਂ ਪਾਣੀ ਦੀ ਮਹੱਤਤਾ ਬਾਰੇ ਜਾਣਾਂਗੇ। ਆਓ ਬੱਚਿਓ, ਇਸ ਪਾਠ ਨੂੰ ਸ਼ੁਰੂ ਕਰੀਏ। ਅੱਜ ਸਕੂਲ ਦੀ ਸਵੇਰ ਦੀ ਸਭਾ ਵੇਲੇ ਹੀ ਬਹੁਤ ਗਰਮੀ ਸੀ। ਇਸ ਲਈ ਸਭਾ ਮਗਰੋਂ ਜਮਾਤ ਵਿੱਚ ਆਉਂਦਿਆਂ ਹੀ ਸੁਰਿੰਦਰ ਨੇ ਅਧਿਆਪਕ ਨੂੰ ਪੁੱਛਿਆ ਕਿ ਮੈਂ ਪਾਣੀ ਪੀਣ ਲਈ ਜਾ ਸਕਦਾ ਹਾਂ ਜੀ? ਅਧਿਆਪਕ ਨੇ ਉਸ ਨੂੰ ਜਾਣ ਦੀ ਆਗਿਆ ਦਿੰਦਿਆਂ ਕਿਹਾ, ਬੱਚਿਓ, ਅੱਜ ਗਰਮੀ ਬਹੁਤ ਹੈ, ਇਸ ਲਈ ਜਿਸ ਬੱਚੇ ਨੇ ਵੀ ਪਾਣੀ ਪੀਣਾ ਹੈ ਉਹ ਜਾ ਸਕਦਾ ਹੈ। ਬਹੁਤ ਸਾਰੇ ਬੱਚੇ ਪਾਣੀ ਪੀਣ ਲਈ ਚਲੇ ਗਏ। ਕੀ ਕੋਈ ਦੱਸ ਸਕਦਾ ਹੈ ਕਿ ਅਸੀਂ ਪਾਣੀ ਕਿਉਂ ਪੀਂਦੇ ਹਾਂ? ਜੀ, ਸਾਨੂੰ ਪਿਆਸ ਲੱਗਦੀ ਹੈ, ਬੱਚਿਆਂ ਦਾ ਉੱਤਰ ਸੀ। ਤੇ ਜੇ ਸਾਨੂੰ ਪਿਆਸ ਲੱਗਣ ਤੇ ਪਾਣੀ ਨਾ ਮਿਲੇ ਫੇਰ? ਅਧਿਆਪਕ ਦਾ ਅਗਲਾ ਪ੍ਰਸ਼ਨ ਸੀ। ਫੇਰ ਤਾਂ ਜੀ ਅਸੀਂ ਪਿਆਸ ਨਾਲ ਹੀ ਮਰ ਜਾਵਾਂਗੇ, ਰਜਨੀ ਬੋਲੀ। ਜਲ ਹੀ ਜੀਵਨ ਹੈ ਪਿਆਰੇ ਬੱਚਿਓ, ਇਸ ਲਈ ਤਾਂ ਕਹਿੰਦੇ ਹਨ ਕਿ ਜਲ ਹੀ ਜੀਵਨ ਹੈ, ਭਾਵ ਪਾਣੀ ਜੀਵਨ ਦਾ ਆਧਾਰ ਹੈ। ਪਾਣੀ ਤੋਂ ਬਿਨਾਂ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਸਾਡੇ ਸਰੀਰ ਵਿੱਚ ਬਹੁਤਾ ਭਾਗ ਪਾਣੀ ਹੀ ਹੈ। ਭੋਜਨ ਨੂੰ ਪਚਾਉਣ ਵਿੱਚ ਵੀ ਸਾਡੀ ਮਦਦ ਕਰਦਾ ਹੈ। ਮਨੁੱਖ ਤੋਂ ਇਲਾਵਾ ਜੀਵ ਜੰਤੂਆਂ ਲਈ ਵੀ ਪਾਣੀ ਬਹੁਤ ਜ਼ਰੂਰੀ ਹੈ। ਕੋਈ ਵੀ ਜੀਵ ਜੰਤੂ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦਾ। ਤੁਸੀਂ ਆਪਣੇ ਘਰਾਂ ਵਿੱਚ ਪਾਲਤੂ ਪਸ਼ੂ ਵੀ ਰੱਖੇ ਹੋਣਗੇ, ਜਿਨ੍ਹਾਂ ਨੂੰ ਸਮੇਂ-ਸਮੇਂ ਤੇ ਪਾਣੀ ਪਿਆਇਆ ਜਾਂਦਾ ਹੋਵੇਗਾ। ਮੱਝਾਂ ਅਤੇ ਗਾਵਾਂ ਕਈ-ਕਈ ਬਾਲਟੀਆਂ ਪਾਣੀ ਇੱਕ ਵਾਰ 'ਚ ਹੀ ਪੀ ਜਾਂਦੀਆਂ ਹਨ, ਜਦਕਿ ਕੁੱਤੇ, ਬਿੱਲੀਆਂ ਵਰਗੇ ਛੋਟੇ ਜਾਨਵਰਾਂ ਨੂੰ ਵੀ ਅਸੀਂ ਕੌਲੀਆਂ, ਬਾਟੀਆਂ ਵਿੱਚ ਪਾਣੀ ਪਿਆਉਂਦੇ ਹਾਂ। ਜੰਗਲੀ ਜਾਨਵਰ ਜੰਗਲ ਵਿੱਚ ਹੀ ਕਿਸੇ ਛੱਪੜ ਜਾਂ ਨਦੀ ਵਿੱਚੋਂ ਪਾਣੀ ਪੀ ਲੈਂਦੇ ਹਨ। ਕਈ ਜੀਵ ਜੰਤੂ ਤਾਂ ਰਹਿੰਦੇ ਹੀ ਪਾਣੀ ਵਿੱਚ ਹਨ, ਜਿਨ੍ਹਾਂ ਬਾਰੇ ਅਸੀਂ ਅਗਲੀਆਂ ਜਮਾਤਾਂ ਵਿੱਚ ਪੜ੍ਹਾਂਗੇ। ਇਸ ਤੋਂ ਬਿਨਾਂ ਪੌਦਿਆਂ ਅਤੇ ਬਨਸਪਤੀ ਲਈ ਵੀ ਪਾਣੀ ਜ਼ਰੂਰੀ ਹੈ। ਪੌਦੇ ਪਾਣੀ ਤੋਂ ਬਿਨਾਂ ਵਧ ਫੁੱਲ ਨਹੀਂ ਸਕਦੇ। ਪੌਦੇ ਆਪਣੀਆਂ ਜੜ੍ਹਾਂ ਰਾਹੀਂ ਧਰਤੀ ਤੋਂ ਪਾਣੀ ਸੋਖਦੇ ਹਨ। ਸਾਨੂੰ ਸਮੇਂ-ਸਮੇਂ ਤੇ ਪੌਦਿਆਂ ਤੇ ਖੇਤਾਂ ਨੂੰ ਪਾਣੀ ਦੇਣਾ ਚਾਹੀਦਾ ਹੈ। ਕਿਰਿਆ ਨੰਬਰ 1, ਨੋਟ ਕਰੋ ਤੁਸੀਂ ਰੋਜ਼ਾਨਾ ਕਿੰਨੇ ਗਲਾਸ ਪਾਣੀ ਪੀਂਦੇ ਹੋ? ਇਹ ਬਹੁਤ ਜ਼ਰੂਰੀ ਹੈ ਬੱਚਿਓ, ਘੱਟ ਤੋਂ ਘੱਟ 7 ਤੋਂ 8 ਗਿਲਾਸ ਪਾਣੀ ਦੇ ਪੀਓ। ਅਧਿਆਪਕ ਲਈ ਬੱਚਿਆਂ ਨੂੰ ਦੱਸੋ ਕਿ ਸਾਨੂੰ ਇੱਕ ਦਿਨ ਵਿੱਚ ਕਿੰਨਾ ਪਾਣੀ ਪੀਣਾ ਚਾਹੀਦਾ ਹੈ।
ਬੱਚਿਓ, ਸਾਨੂੰ ਇੱਕ ਦਿਨ ਵਿੱਚ ਘੱਟ ਤੋਂ ਘੱਟ 8 ਲੀਟਰ ਪਾਣੀ ਪੀਣਾ ਚਾਹੀਦਾ ਹੈ। ਖੇਤਾਂ ਵਿੱਚ ਫਸਲਾਂ ਨੂੰ ਵੀ ਸਮੇਂ-ਸਮੇਂ ਤੇ ਪਾਣੀ ਦੀ ਲੋੜ ਪੈਂਦੀ ਹੈ। ਤੁਸੀਂ ਵੇਖਿਆ ਹੋਵੇਗਾ ਕਿ ਖੇਤਾਂ ਵਿੱਚ ਟਿਊਬਵੈੱਲਾਂ ਰਾਹੀਂ ਫਸਲਾਂ ਨੂੰ ਪਾਣੀ ਦਿੱਤਾ ਜਾਂਦਾ ਹੈ। ਇਸ ਦਾ ਅਰਥ ਇਹ ਹੈ ਕਿ ਜੇਕਰ ਪਾਣੀ ਨਾ ਹੋਵੇ ਤਾਂ ਫਸਲਾਂ ਵੀ ਨਹੀਂ ਹੋਣਗੀਆਂ ਅਤੇ ਨਾ ਹੀ ਅਨਾਜ ਹੋਵੇਗਾ, ਜਿਸ ਤੋਂ ਸਾਡਾ ਭੋਜਨ ਬਣਦਾ ਹੈ। ਇਸ ਲਈ ਪਾਣੀ ਤੋਂ ਬਿਨਾਂ ਸਾਨੂੰ ਅਨਾਜ ਵੀ ਨਹੀਂ ਮਿਲ ਸਕਦਾ। ਸੋਚੋ, ਜੇਕਰ ਸਾਨੂੰ ਪਾਣੀ ਨਾ ਮਿਲੇ ਤਾਂ ਕੀ ਹੋਵੇਗਾ? ਫਿਰ ਤਾਂ ਜੀਵਨ ਹੀ ਨਹੀਂ। ਰੋਜ਼ਾਨਾ ਜੀਵਨ ਵਿੱਚ ਪਾਣੀ ਦੀ ਵਰਤੋਂ: ਬੁਰਸ਼ ਕਰਨਾ, ਨਹਾਉਣਾ, ਕੱਪੜੇ ਧੋਣਾ, ਖਾਣਾ ਪਕਾਉਣਾ, ਬਰਤਨ ਧੋਣਾ, ਸਫਾਈ ਕਰਨਾ, ਖੇਤਾਂ ਨੂੰ ਪਾਣੀ ਦੇਣਾ, ਬਗੀਚੇ ਨੂੰ ਪਾਣੀ ਦੇਣਾ। ਅਸੀਂ ਰੋਜ਼ਾਨਾ ਜੀਵਨ ਵਿੱਚ ਬਹੁਤ ਸਾਰੇ ਕੰਮ ਲਈ ਪਾਣੀ ਦੀ ਵਰਤੋਂ ਕਰਦੇ ਹਾਂ। ਬੱਚਿਓ, ਦਿੱਤੀਆਂ ਗਈਆਂ ਤਸਵੀਰਾਂ ਨੂੰ ਵੇਖ ਕੇ ਕੀ ਤੁਸੀਂ ਦੱਸ ਸਕਦੇ ਹੋ ਪਾਣੀ ਦੀ ਵਰਤੋਂ ਅਸੀਂ ਕਿਹੜੇ-ਕਿਹੜੇ ਕੰਮਾਂ ਲਈ ਕਰਦੇ ਹਾਂ? ਇਸ ਦੀ ਇੱਕ ਸੂਚੀ ਬਣਾਓ। ਪਾਣੀ ਦੀ ਵਰਤੋਂ ਦੀ ਸੂਚੀ। ਨੰਬਰ 1, ਬੁਰਸ਼ ਕਰਨਾ। ਨੰਬਰ 2, ਕੱਪੜੇ ਧੋਣਾ। ਨੰਬਰ 3, ਬਰਤਨ ਧੋਣਾ। ਨੰਬਰ 4, ਖੇਤਾਂ ਨੂੰ ਪਾਣੀ ਦੇਣਾ। ਨੰਬਰ 5, ਕਾਰਖਾਨਿਆਂ ਵਿੱਚ ਵਰਤੋਂ। ਨੰਬਰ 6, ਨਹਾਉਣਾ। ਨੰਬਰ 7, ਖਾਣਾ ਪਕਾਉਣਾ। ਨੰਬਰ 8, ਸਫਾਈ ਕਰਨਾ। ਨੰਬਰ 9, ਪਿਆਸ ਬੁਝਾਉਣ ਲਈ। ਨੰਬਰ 10, ਪਾਣੀ ਤੋਂ ਬਿਜਲੀ ਪੈਦਾ ਕਰਨ। ਇਹਨਾਂ ਕੰਮਾਂ ਤੋਂ ਇਲਾਵਾ ਕਈ ਫੈਕਟਰੀਆਂ ਅਤੇ ਕਾਰਖਾਨਿਆਂ ਵਿੱਚ ਵੀ ਪਾਣੀ ਦੀ ਬਹੁਤ ਵਰਤੋਂ ਹੁੰਦੀ ਹੈ। ਯਾਦ ਰੱਖਣ ਯੋਗ ਗੱਲਾਂ। ਪਾਣੀ ਹੀ ਇਸ ਧਰਤੀ ਤੇ ਜੀਵਨ ਦਾ ਆਧਾਰ ਹੈ। ਪਾਣੀ ਤੋਂ ਬਿਨਾਂ ਮਨੁੱਖ, ਜੀਵ ਜੰਤੂ ਅਤੇ ਪੌਦੇ ਜਿਉਂਦੇ ਨਹੀਂ ਰਹਿ ਸਕਦੇ। ਪਾਣੀ ਤੋਂ ਬਿਨਾਂ ਫਸਲਾਂ ਵੀ ਪੈਦਾ ਨਹੀਂ ਹੋ ਸਕਦੀਆਂ। ਪਾਣੀ ਰੋਜ਼ਾਨਾ ਜੀਵਨ ਵਿੱਚ ਸਾਡੇ ਲਈ ਕੰਮ ਆਉਂਦਾ ਹੈ। ਪਾਣੀ ਦੀ ਵਰਤੋਂ ਕਈ ਕਾਰਖਾਨਿਆਂ ਵਿੱਚ ਵੀ ਕੀਤੀ ਜਾਂਦੀ ਹੈ। ਪਾਣੀ ਤੋਂ ਬਿਜਲੀ ਵੀ ਪੈਦਾ ਕੀਤੀ ਜਾਂਦੀ ਹੈ। ਆਓ ਬੱਚੋ, ਇਸ ਦਾ ਪਾਠ ਅਭਿਆਸ ਸ਼ੁਰੂ ਕਰੀਏ। ਨੰਬਰ 1, ਖਾਲੀ ਥਾਵਾਂ ਭਰੋ। ਊੜਾ, ਪਾਣੀ ਹੀ ਡੈਸ਼ ਹੈ। ਹਾਂਜੀ ਬੱਚਿਓ, ਉੱਪਰ ਦਿੱਤੀਆਂ ਆਪਸ਼ਨਾਂ ਵਿੱਚੋਂ ਸਹੀ ਆਪਸ਼ਨ ਚੁਣ ਕੇ ਅਸੀਂ ਖਾਲੀ ਥਾਂ ਨੂੰ ਭਰਾਂਗੇ। ਪਾਣੀ ਹੀ ਡੈਸ਼ ਹੈ ਜੀਵਨ। ਪਾਣੀ ਹੀ ਜੀਵਨ ਹੈ। ਐੜਾ, ਪਾਣੀ ਹੀ ਸਾਡੀ ਡੈਸ਼ ਬੁਝਾਉਂਦਾ ਹੈ, ਪਿਆਸ। ਈੜੀ, ਪਾਣੀ ਤੋਂ ਬਿਨਾਂ ਅਸੀਂ ਡੈਸ਼ ਨਹੀਂ ਰਹਿ ਸਕਦੇ, ਜਿਉਂਦੇ।
ਪਾਣੀ ਤੋਂ ਬਿਨਾਂ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਸੱਸਾ, ਪਾਣੀ ਤੋਂ ਡੈਸ਼ ਵੀ ਪੈਦਾ ਕੀਤੀ ਜਾਂਦੀ ਹੈ। ਬਿਜਲੀ। ਹਾਹਾ, ਸਾਡੇ ਸਰੀਰ ਵਿੱਚ ਬਹੁਤਾ ਭਾਗ ਡੈਸ਼ ਹੀ ਹੈ। ਪਾਣੀ। ਸਾਡੇ ਸਰੀਰ ਵਿੱਚ ਬਹੁਤਾ ਭਾਗ ਪਾਣੀ ਹੀ ਹੈ। ਨੰਬਰ 2, ਸਹੀ ਵਿਕਲਪ ਅੱਗੇ ਠੀਕ ਦਾ ਨਿਸ਼ਾਨ ਲਾਓ। ਊੜਾ, ਪਿਆਸ ਲੱਗਣ ਤੇ ਅਸੀਂ ਸਭ ਤੋਂ ਪਹਿਲਾਂ ਕੀ ਪੀਂਦੇ ਹਾਂ? ਆਪਸ਼ਨ ਹੈ ਦੁੱਧ, ਚਾਹ, ਪਾਣੀ। ਸਹੀ ਆਪਸ਼ਨ ਹੈ ਪਾਣੀ। ਐੜਾ, ਪੌਦੇ ਧਰਤੀ ਹੇਠੋਂ ਪਾਣੀ ਕਿਵੇਂ ਸੋਖਦੇ ਹਨ? ਆਪਸ਼ਨ ਹੈ ਜੜ੍ਹਾਂ ਰਾਹੀਂ, ਪੱਤਿਆਂ ਰਾਹੀਂ, ਟਾਹਣੀਆਂ ਰਾਹੀਂ। ਸਹੀ ਆਪਸ਼ਨ ਹੈ ਜੜ੍ਹਾਂ ਰਾਹੀਂ। ਈੜੀ, ਟਿਊਬਵੈਲਾਂ ਰਾਹੀਂ ਪਾਣੀ ਕਿੱਥੇ ਦਿੱਤਾ ਜਾਂਦਾ ਹੈ? ਖੇਤਾਂ ਵਿੱਚ। ਸੱਸਾ, ਬਿਜਲੀ ਪੈਦਾ ਕਰਨ ਲਈ ਨਦੀਆਂ ਉੱਤੇ ਕੀ ਬਣਾਏ ਜਾਂਦੇ ਹਨ? ਆਪਸ਼ਨ ਹੈ ਕਾਰਖਾਨੇ, ਡੈਮ, ਬਿਜਲੀ ਘਰ। ਸਹੀ ਆਪਸ਼ਨ ਹੈ ਡੈਮ। ਹਾਹਾ, ਪਾਣੀ ਦੀ ਲੋੜ ਕਿਸ ਨੂੰ ਹੈ? ਆਪਸ਼ਨ ਹੈ ਮਨੁੱਖ ਨੂੰ, ਜੀਵ ਜੰਤੂਆਂ ਨੂੰ, ਸਾਰਿਆਂ ਨੂੰ। ਸਹੀ ਆਪਸ਼ਨ ਹੈ ਸਾਰਿਆਂ ਨੂੰ। ਨੰਬਰ 3, ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਊੜਾ, ਪੌਦਿਆਂ ਨੂੰ ਪਾਣੀ ਦੀ ਕੋਈ ਲੋੜ ਨਹੀਂ ਹੈ। ਦੱਸੋ ਬੱਚਿਓ, ਇਹ ਸਹੀ ਜਾਂ ਗਲਤ? ਗਲਤ, ਬਿਲਕੁਲ ਠੀਕ। ਐੜਾ, ਜੰਗਲੀ ਜਾਨਵਰ ਪਾਣੀ ਤੋਂ ਬਿਨਾਂ ਵੀ ਰਹਿ ਲੈਂਦੇ ਹਨ। ਗਲਤ, ਕਿਉਂਕਿ ਭਾਵੇਂ ਉਹ ਜਾਨਵਰ ਹੈ ਜਾਂ ਮਨੁੱਖ, ਪਾਣੀ ਦੀ ਦੋਨਾਂ ਨੂੰ ਹੀ ਲੋੜ ਹੈ। ਈੜੀ, ਪਾਣੀ ਭੋਜਨ ਨੂੰ ਪਚਾਉਣ ਵਿੱਚ ਵੀ ਸਾਡੀ ਮਦਦ ਕਰਦਾ ਹੈ। ਸਹੀ। ਪ੍ਰਸ਼ਨ ਨੰਬਰ 4, ਜੰਗਲੀ ਜਾਨਵਰ ਪਾਣੀ ਕਿੱਥੋਂ ਪੀਂਦੇ ਹਨ? ਉੱਤਰ, ਜੰਗਲੀ ਜਾਨਵਰ ਜੰਗਲ ਵਿੱਚ ਹੀ ਕਿਸੇ ਛੱਪੜ ਜਾਂ ਨਦੀ ਵਿੱਚੋਂ ਪਾਣੀ ਪੀ ਲੈਂਦੇ ਹਨ। ਪ੍ਰਸ਼ਨ ਨੰਬਰ 5, ਮੱਝਾਂ ਤੇ ਗਾਵਾਂ ਇੱਕ ਵਾਰ ਵਿੱਚ ਕਿੰਨਾ ਪਾਣੀ ਪੀ ਲੈਂਦੀਆਂ ਹਨ? ਉੱਤਰ, ਮੱਝਾਂ ਤੇ ਗਾਵਾਂ ਇੱਕ ਵਾਰ ਵਿੱਚ ਕਈ-ਕਈ ਬਾਲਟੀਆਂ ਪਾਣੀ ਪੀਂਦੀਆਂ ਹਨ। ਪ੍ਰਸ਼ਨ ਨੰਬਰ 6, ਪਾਣੀ ਕਿਉਂ ਜ਼ਰੂਰੀ ਹੈ? ਉੱਤਰ, ਪਾਣੀ ਹੀ ਜੀਵਨ ਦਾ ਆਧਾਰ ਹੈ। ਪਾਣੀ ਤੋਂ ਬਿਨਾਂ ਕੋਈ ਵੀ ਜਿੰਦਾ ਨਹੀਂ ਰਹਿ ਸਕਦਾ ਅਤੇ ਪਾਣੀ ਤੋਂ ਬਿਨਾਂ ਫਸਲਾਂ ਵੀ ਪੈਦਾ ਨਹੀਂ ਹੋ ਸਕਦੀਆਂ। ਹਾਂਜੀ ਬੱਚਿਓ, ਇਹ ਸੀ ਸਾਡਾ ਪਾਠ ਪਾਣੀ ਹੀ ਜੀਵਨ ਦਾ ਆਧਾਰ ਤੇ ਇਸ ਦਾ ਅਭਿਆਸ। ਜਲਦ ਹੀ ਮਿਲਾਂਗੇ ਹੁਣ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।